ਆ ਵੱਡੀ ਵਾਲੀ ਬੇਟੀ ਨੇ ਤਾਂ ਮੰਜੀ ਡਾਈ ਦੀ ਸੀ ਉਹ ਪੜ੍ਹਨ ਦੀ ਅਠਵੀਂ ਦਾ ਪੇਪਰ ਹੈ ਕਾਸੀ ਉਹਦਾ ਤੇ ਉਹ ਪੜ੍ਹਦੀ ਪਈ ਸੀ ਤੇ ਉਹ ਮੈਂ ਨਾ ਕੱਪੜੇ ਉਤਾਰ ਕੇ نیچے ਤੇ ਰੱਖੇ थे ਟੋਕਰੀ ਤੇ ਕਹਿੰਦੀ ਮम्मा ਸਮਾਨ ਮੈਂ ਲੈ ਜਣੀ ਆ ਮੈਂ ਸਾਗ ਬਣਾਣ ਦੀ ਚਿਰੰਡੀ ਤੇ ਕਹਿੰਦੀ ਮम्मा ਮੈਂ ਲੈ ਜਣੀ ਆ ਤੇ ਤੁਸੀਂ ਨਾ ਥੱਲੇ ਜਾਓ ਬਣਾ ਲਓ ਜਾ ਕੇ ਮੈਂ ਥੱਲੇ ਗਈ ਆ ਐ ਨੈਨੋ ਐ ਬੇਟੀ ਇੱਥੇ ਖਲੋਤੀ ਆ ਸਾਡ ਦੇ ਉੱਤੇ ਤੇ ਵੱਡੀ ਵਾਲੀ ਬੇਟੀ ਉੱਥੇ ਬੱਠੀ ਦੀ ਜੇ ਉਥੇ ਤੇ ਛਤਨਾ ਆਪਣੇ ਆਪ ਹੀ ਟੈਂਗੀ ਇਥੇ ਆ ਪਰ ਹਾਂਜੀ ਉਹ ਬੈਠੀ ਮੰਜ਼ੀਰ ਤੇ ਇਹ ਕੁੜੀਆ ਇਥੇ ਖਲੋਤੀ ਸਾਈਡ ਦੇ ਉਤੇ ਤੇ ਜਦੋਂ ਛਤ ਉਹ ਪਾਰ ਪੈਣ ਦੇ ਨਾਲ ਨਾ ਛਤ ਦਾ ਥੱਲੇ ਟੈਂਗੀ ਡਿੱਗੀ ਪਾੜ ਗਈ ਆ ਕੁੜੀਆ ਉਹ ਜਿਹੜੇ ਬਾਲਾ ਹੈਗਾ ਨਾ ਉਹ ਥੱਲੇ ਰੈੱਡ ਜੇ ਕਲਰ ਦਾ ਉਥੇ ਆਣ ਕੇ ਸਿੱਧੀ ਖਲੋ ਗਈ ਜੇ ਤੇ ਜਿਹੜੀ ਛੋਟੀ ਵੱਡੀ ਵਾਲੀ ਆ ਨਾ ਉਹ ਹੈਗੀ ਆ ਟੈਂਕੀ ਉਥੇ ਜਾ ਕੇ ਥੱਲੇ ਡਿੱਗੀ ਆ ਉੱਤੇ ਜਿਹੜੀ ਮੰਜੀ ਹੈਗੀ ਆ ਨਾ ਉਹ ਫੋਲਡ ਹੋ ਗਈ ਆ ਸਿੱਧੀ ਤੇ ਜਿਹੜਾ ਗਾਰਡਰ ਹੈਗਾ ਉਹ ਸਾਹਮਣੇ ਲੱਗ ਗਿਆ ਜਿੱਥੇ ਜਾ ਕੇ ਨੇ ਆਲ ਬਲਤਾਂ ਵਿੱਚ ਵੜ ਗਏ ਉਹ ਉਹ ਕਰਦੀ ਪਈ ਸੀ ਪਾਠ ਕਰਨ ਦੀ ਸੀ ਸ਼ਿਵਜੀ ਭਗਵਾਨ ਦਾ ਉਹ ਲੱਗੀ ਦੀ ਹਿੱਕਾਂ ਤੇ ਹਾਂਜੀ ਹਾਂਜੀ ਮਾਤਮਾ ਨੇ ਨਰਾ ਬਚਾ ਕਰ ਹਾਂਜੀ ਹਾਂਜੀ ਨੁਕਸਾਨ ਕਿਨਾ ਹੋਇਆ ਤੁਹਾਡਾ ਨੁਕਸਾਨ ਇਥੇ ਮਸ਼ੀਨ ਪਈ ਹੀ ਸਾਰਾ ਸਮਾਨ ਪਿਆ ਦਾ ਸਾਰਾ ਟੁੱਟ ਗਿਆ ਦਾ ਰਸੋਈ ਦਾ ਹੀ ਸਮਾਨ ਸਾਰਾ ਵਿਚਾ ਆ ਗਿਆ ਦਾ ਉਹ ਮਜ਼ਦੂਰੀ ਦਾ ਕੰਮ ਕਰਦੇ ਗਏ ਬ੍ਰਦਰ ਹੈ ਮੇਰੇ ਇਹ ਬੱਚੇ ਨਾ ਕਿਤੇ ਉੱਤੇ ਖਲੋਤੇ ਸੀ ਤੇ ਨਾਲ ਹੀ ਛੱਤ ਡਿੱਗ ਗਈ ਸਾਰੀ ਅਸੀਂ ਤਾਂ ਕੱਤੇ ਕੋਠਿਆਂਲੇ ਪੈਸੇ ਵੀ ਭਰੇ ਹੀ ਭਰੇ ਤੱਕ ਨਹੀਂ ਮਿਲੇ ਹਾਡੀ ਫਾਈਲ ਤੱਕ ਵੀ ਸਸਪੈਂਡ ਕਰਾ ਦਿੱਤੀ ਗਈ। ਇੱਕ ਦੋ ਦੋ ਵਾਰ ਭਰੀ ਸੋ ਅਸੀਂ। ਹੂੰ। ਦੋਨੀਆਂ ਵਾਰੀ ਇਹ ਕੰਮ ਹੋਇਆ ਸਸਪੈਂਡ ਕਰਾ ਦਿੱਤੀ ਗਈ। ਚਾਹੇ ਬਚਾ ਹੋ ਗਿਆ ਸਾਰਿਆਂ ਦਾ ਬੱਚੇ ਨੰਦਰੀ ਦੀ ਖੁਸ਼ੀ। ਮੋਸ਼ੀ ਮਸ਼ੀਨਾ ਇੱਥੇ ਹੋਰ ਵੀ ਲਮਾਰੀਆਂ ਪਈਆਂ ਇਹ ਸਾਰਾ ਕੁਝ ਸਾਡਾ ਥੱਲੇ ਚਲ ਗਿਆ। ਸੋਫੇ ਪਈ ਉਹ ਵੀ ਗਏ। ਕੀ ਮੰਗ ਕਰਦੇ ਸਰਕਾਰ ਨੂੰ? ਸਰਕਾਰ ਕੋ ਆਪਾਂ ਇਹ ਮੰਗ ਕਰਦੇ ਆਂ ਕਿ ਵੇਖੋ ਫਾਈਲ ਭਰੀ ਆ ਅਸੀਂ ਹੁਣ ਤੱਕ ਨੂੰ ਪੈਸੇ ਮਿਲ ਜਾਣੇ ਚਾਹੀਦੇ ਆਂ ਲੈਂਡਰ ਪਾਉਂਦੇ। ਹਜੇ ਤੱਕ ਤੇ ਮਿਲੇ ਨਹੀਂ ਢੱਡੀ ਵੀ ਫਾਈਲ ਦੇ ਹਨ ਪੈਸੇ ਦਿੱਤੇ ਜਾਣਾ ਹੀ ਇਹਨੂੰ ਤਿਆਰ ਕਰਾਏ ਇਹ ਸਾਡੇ ਦਾ ਲੈਂਟ ਲੁੰਡਰ ਪਾਈਏ ਬਾਟਸਾ